ਅਸੀਂ ਇਸ ਵੇਲੇ ਮੌਜੂਦ ਹਾਂ ਅਯੋਧਿਆ ਨਗਰੀ ਦੇ ਵਿੱਚ ਤੇ ਤੁਹਾਨੂੰ ਅਯੋਧਿਆ ਤੋਂ ਬਹੁਤ ਵੱਡੀ ਅਪਡੇਟ ਦੇਣ ਜਾ ਰਹੇ ਹਾਂ। ਜੀ ਹਾਂ, ਅਯੋਧਿਆ ਜੇਕਰ ਤੁਸੀਂ ਆਉਣ ਦਾ ਪਲਾਨ ਬਣਾ ਰਹੇ ਹੋ, ਤੁਸੀਂ ਆਉਣਾ ਚਾਹੁੰਦੇ ਹੋ ਅਯੋਧਿਆ, ਤੇ ਖਬਰ ਤੁਹਾਡੇ ਲਈ ਹੈ। ਤੁਹਾਨੂੰ ਅਯੋਧਿਆ ਦੇ ਵਿੱਚ ਹੁਣ ਵੀਹ ਤਰੀਕ ਤੋਂ ਬਾਅਦ, ਯਾਨੀ ਕਿ ਵੀਹ ਜਨਵਰੀ ਤੋਂ ਬਾਅਦ ਤੇਈ ਜਨਵਰੀ ਤੱਕ, ਬਾਈ ਜਨਵਰੀ ਤੱਕ ਕਹਿ ਸਕਦੇ ਹੋ ਕਿ ਅਯੋਧਿਆ 'ਚ ਐਂਟਰੀ ਨਹੀਂ ਮਿਲੇਗੀ। ਜੀ ਹਾਂ, ਅਯੋਧਿਆ ਨੂੰ ਲੈ ਕੇ ਹਾਈ ਹਾਈ ਸਿਕਿਉਰਿਟੀ ਜ਼ੋਨ ਐਲਾਨ ਦਿੱਤਾ ਗਿਆ ਪੂਰੀ ਅਯੋਧਿਆ ਨੂੰ। ਇੱਥੇ ਜੋ ਲੋਕ ਆ ਚੁੱਕੇ ਨੇ, ਉਹਨਾਂ ਨੂੰ ਬਾਹਰ ਜਾਣਾ ਪਵੇਗਾ। ਜਿਹੜੇ ਲੋਕ ਨਹੀਂ ਆ ਰਹੇ, ਰਸਤੇ ਦੇ ਵਿੱਚ ਨੇ, ਤਾਂ ਉਹਨਾਂ ਨੂੰ ਵੀਹ ਤਰੀਕ ਤੋਂ ਬਾਅਦ ਅਯੋਧਿਆ ਦੇ ਵਿੱਚ ਦਾਖਲਾ ਨਹੀਂ ਮਿਲ ਪਾਵੇਗਾ। ਯਾਨੀ ਕਿ ਅਯੋਧਿਆ ਦੇ ਵਿੱਚ ਸਿਰਫ ਅਯੋਧਿਆ ਦੇ ਲੋਕ ਹੀ ਰਹਿ ਪਾਣਗੇ, ਅਜਿਹੀ ਜਾਣਕਾਰੀ ਮਿਲ ਰਹੀ ਹੈ। ਇੱਕ ਪ੍ਰੈਸ ਨੋਟ ਮੇਰੇ ਕੋਲ ਹੁਣੇ ਪਹੁੰਚਿਆ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦੇਣਾ। ਅਯੋਧਿਆ ਪ੍ਰਸ਼ਾਸਨ ਦੇ ਵੱਲੋਂ ਡਾਇਵਰਜ਼ਨ ਰੂਟ ਬਣਾ ਦਿੱਤੇ ਗਏ ਨੇ। ਦੱਸ ਦਈਏ ਕਿ ਪ੍ਰਾਣ ਪ੍ਰਤਿਸ਼ਠਾ ਸਮਾਗਮ ਨੂੰ ਲੈ ਕੇ ਵੀਹ ਜਨਵਰੀ ਤੋਂ ਹੀ ਰਾਮਨਗਰੀ ਤੋਂ ਬਾਹਰੇ ਲੋਕਾਂ ਨੂੰ, ਜੋ ਬਾਹਰੋਂ ਲੋਕ ਆ ਰਹੇ ਨੇ, ਉਹਨਾਂ ਨੂੰ ਦਾਖਲਾ ਨਹੀਂ ਮਿਲ ਸਕੇਗਾ। ਇਸ ਬਾਰੇ ਦੱਸਿਆ ਜਾ ਰਿਹਾ ਕਿ ਅਯੋਧਿਆ ਧਾਮ ਤੇ ਸ਼ਹਿਰ ਦੇ ਅੰਦਰ ਰਹਿਣ ਵਾਲੇ ਲੋਕਾਂ ਨੂੰ ਉਹਨਾਂ ਦੇ ਘਰਾਂ ਦੇ ਅੰਦਰ ਹੀ ਰਹਿਣਾ ਪਵੇਗਾ। ਜੇਕਰ ਕੋਈ ਬਾਹਰੋਂ ਆ ਰਿਹਾ ਤਾਂ ਆਪਣੇ ਘਰ ਜਾ ਸਕਦੇ ਨੇ, ਪਰ ਉਹਨਾਂ ਨੂੰ ਆਪਣੇ ਘਰ ਜਾਣ ਦੇ ਲਈ ਵੀ ਆਪਣਾ ਪਹਿਚਾਨ ਪੱਤਰ ਕੋਲ ਰੱਖਣਾ ਪਵੇਗਾ। ਤੁਹਾਡੇ ਕੋਲ ਆਧਾਰ ਕਾਰਡ, ਪਾਸਪੋਰਟ ਜਾਂ ਕੋਈ ਵੀ ਅਜਿਹੀ ਆਈਡੀ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਜੋ ਇਹ ਸਾਬਤ ਕਰ ਸਕੇ ਕਿ ਤੁਸੀਂ ਅਯੋਧਿਆ ਦੇ ਵਾਸੀ ਹੋ, ਤਾਂ ਤੁਸੀਂ ਆਪਣੇ ਘਰ ਜਾ ਸਕਦੇ ਹੋ। ਇੰਨਾ ਹੀ ਨਹੀਂ, ਇਸ ਨਾਲ ਦੱਸ ਦਈਏ ਕਿ ਅਯੋਧਿਆ ਧਾਮ ਦੇ ਅੰਦਰ ਰਹਿਣ ਵਾਲੇ ਲੋਕਾਂ ਲਈ ਪੁਲਿਸ ਪ੍ਰਸ਼ਾਸਨ ਨੇ ਇੱਕੀ ਤੇ ਬਾਈ ਜਨਵਰੀ ਨੂੰ ਨਾ ਘਰੋਂ ਨਿਕਲਣ ਦੀ ਅਪੀਲ ਕੀਤੀ ਹੈ। ਕਹਿ ਦਿੱਤਾ ਕਿ ਜੇਕਰ ਲੋੜ ਨਹੀਂ ਤਾਂ ਤੁਸੀਂ ਘਰੋਂ ਬਾਹਰ ਨਾ ਨਿਕਲੋ, ਇੱਕੀ ਤੇ ਬਾਈ ਜਨਵਰੀ ਨੂੰ ਆਪਣੇ ਘਰ ਦੇ ਅੰਦਰ ਰਹੋ। ਇਹਨਾਂ ਨੇ ਅਯੋਧਿਆ ਧਾਮ ਦੇ ਅੰਦਰ ਰਹਿਣ ਵਾਲੇ ਲੋਕਾਂ ਨੂੰ ਘਰੋਂ ਬਾਹਰ ਨਾ ਨਿਕਲਣ ਦੀ ਸਲਾਹ ਦਿੱਤੀ ਗਈ ਹੈ। ਵੀਹ ਤੋਂ ਬਾਈ ਜਨਵਰੀ ਤੱਕ ਅਯੋਧਿਆ ਧਾਮ ਨੂੰ ਹਾਈ ਸਿਕਿਉਰਿਟੀ ਜ਼ੋਨ ਦੇ ਉੱਤੇ ਰੱਖ ਦਿੱਤਾ ਗਿਆ। ਰਾਮਨਗਰੀ ਦੀਆਂ ਸਾਰੀਆਂ ਹੱਦਾਂ ਸਰਹੱਦਾਂ ਸੀਲ ਕਰ ਦਿੱਤੀਆਂ ਗਈਆਂ ਨੇ। ਇਹਨਾਂ ਨਹੀਂ ਹੱਦਾਂ ਸਰਹੱਦਾਂ ਸੀਲ ਰਹਿਣਗੀਆਂ ਬਾਈ ਜਨਵਰੀ ਤੱਕ। ਹੁਣ ਜਾਣਕਾਰੀ ਇੱਕ ਹੋਰ ਮਿਲ ਰਹੀ ਹੈ ਕਿ ਬਾਈ ਜਨਵਰੀ ਤੋਂ ਹੀ ਅਯੋਧਿਆ ਧਾਮ ਦੇ ਅੰਦਰ ਬਾਹਰੀ ਗੱਡੀਆਂ ਨੂੰ ਦਾਖਲਾ ਵੀ ਨਹੀਂ ਮਿਲੇਗਾ। ਜੇਕਰ ਤੁਸੀਂ ਬਾਹਰੋਂ ਕਿਤੋਂ ਆ ਰਹੇ ਹੋ ਤਾਂ ਤੁਹਾਨੂੰ ਦਾਖਲਾ ਇੱਥੇ ਨਹੀਂ ਮਿਲੇਗਾ। ਬਾਈ ਜਨਵਰੀ ਤੱਕ ਇੱਥੇ ਤੁਹਾਨੂੰ ਰੋਕ ਲਾ ਦਿੱਤੀ ਗਈ ਹੈ। ਇਸ ਦੇ ਨਾਲ ਦੱਸ ਦਈਏ ਕਿ ਇਹਨਾਂ ਵਾਹਨਾਂ ਨੂੰ ਉਹਦੇ ਚੌਂਕ ਦੇ ਵਿੱਚ ਰੋਕ ਦਿੱਤਾ ਜਾਵੇਗਾ, ਸਾਕੇਤ ਪੈਟਰੋਲ ਪੰਪ ਤੇ ਰੋਕਿਆ ਜਾਵੇਗਾ, ਨਿਆ ਘਾਟ ਸਣੇ ਹੋਰ ਐਂਟਰੀ ਪੁਆਇੰਟਾਂ ਤੇ ਰੋਕ ਦਿੱਤਾ ਜਾਵੇਗਾ। ਫਿਲਹਾਲ ਸਿਰਫ ਅਯੋਧਿਆ ਧਾਮ ਦੇ ਅੰਦਰ ਰਹਿਣ ਵਾਲੇ ਲੋਕਾਂ ਨੂੰ ਉਹਨਾਂ ਦੇ ਘਰ ਤੱਕ ਜਾਣ ਦੀ ਛੋਟ ਹੋਵੇਗੀ। ਇਹਨਾਂ ਨਹੀਂ ਜ਼ਿਲ੍ਹੇ ਦੇ ਹੋਰ ਇਲਾਕਿਆਂ 'ਚ ਅਯੋਧਿਆ ਕੈਂਟ 'ਚ ਆਉਣ ਵਾਲੇ ਲੋਕਾਂ ਨੂੰ ਸ਼ਹਿਰ ਦੇ ਅੰਦਰ ਨਹੀਂ ਰੋਕਿਆ ਜਾਵੇਗਾ। ਜੀ ਹਾਂ, ਜੇਕਰ ਤੁਸੀਂ ਅਯੋਧਿਆ ਪਹੁੰਚ ਚੁੱਕੇ ਹੋ, ਤੁਸੀਂ ਕੈਂਟ ਇਲਾਕੇ 'ਚ ਰਹਿ ਰਹੇ ਹੋ, ਤਾਂ ਵੀ ਤੁਹਾਨੂੰ ਉਹ ਇਲਾਕਾ ਖਾਲੀ ਕਰਨਾ ਪਏਗਾ। ਵੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਕੈਂਟ ਇਲਾਕੇ 'ਚੋਂ ਬਾਹਰ ਨਿਕਲਣਾ ਪਵੇਗਾ, ਤੁਹਾਨੂੰ ਬਾਹਰ ਜਾ ਕੇ ਕਿਤੇ ਰਹਿਣਾ ਪਵੇਗਾ। ਇਸ ਨਾਲ ਦੱਸ ਦਈਏ ਕਿ ਇਹ ਵੀ ਜਾਣਕਾਰੀ ਮਿਲੀ ਹੈ ਕਿ ਬਾਹਰ ਨਿਕਲਣਾ ਪਵੇਗਾ। ਜਾਣਕਾਰੀ ਮਿਲੀ ਹੈ ਕਿ ਪ੍ਰਸ਼ਾਸਨ ਨੇ ਡਾਈਵਰਜ਼ਨ ਪਲਾਨ ਬਣਾ ਲਿਆ ਹੈ, ਜਲਦੀ ਇਸ ਨੂੰ ਸਾਂਝਾ ਕਰ ਦਿੱਤਾ ਜਾਵੇਗਾ, ਤੁਹਾਡੇ ਤੱਕ ਵੀ ਅਸੀਂ ਪਹੁੰਚਦਾ ਕਰ ਦਾਂਗੇ ਕਿੱਥੇ ਕਿੱਥੇ ਗੱਡੀਆਂ ਡਾਇਵਰਟ ਹੋਣਗੀਆਂ। ਇਸ ਨਾਲ ਦੱਸ ਦਈਏ ਕਿ ਇਸ ਦੇ ਵਿੱਚ ਵਿਚਕਾਰ ਜਾਣਕਾਰੀ ਮਿਲੀ ਕਿ ਅਯੋਧਿਆ ਧਾਮ 'ਚ ਵੀਹ ਜਨਵਰੀ ਨੂੰ ਸਿਰਫ ਸਥਾਨਕ ਲੋਕਾਂ ਨੂੰ ਦਾਖਲਾ ਮਿਲੇਗਾ। ਫੈਜ਼ਾਬਾਦ ਸ਼ਹਿਰ 'ਚ ਡਾਈਵਰਜ਼ਨ ਤੋਂ ਇਲਾਵਾ ਹੋਰ ਰੋਡਸ ਦੇ ਉੱਤੇ ਲੋਕ ਜਾ ਸਕਣਗੇ। ਡਾਈਵਰਜ਼ਨ ਪਲਾਨ ਜੋ ਜਲਦ ਸਾਂਝਾ ਹੋਵੇਗਾ। ਇਸ ਦੇ ਬਾਰੇ ਅਯੋਧਿਆ ਦੇ ਜੋ ਪੁਲਿਸ ਮੁਖੀ ਨੇ, ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਹੈ, ਕਿਸੇ ਨੂੰ ਵੀ ਦਿੱਕਤ ਨਾ ਆਈ ਜਾਵੇ, ਇਸ ਲਈ ਲੋਕ ਅਯੋਧਿਆ ਦੇ ਲੋਕ ਮੇਜ਼ਬਾਨ ਬਣ ਜਾਣ ਤੇ ਬਾਹਰੋਂ ਆ ਰਹੇ ਮਹਿਮਾਨਾਂ ਦਾ ਦਿਲ ਖੋਲ੍ਹ ਕੇ ਸਵਾਗਤ ਕਰਨ।
ਪਰ ਵੀਹ ਤੇ ਬਾਈ ਜਨਵਰੀ ਤੱਕ, ਵੀਹ ਤੋਂ ਬਾਈ ਜਨਵਰੀ ਤੱਕ Ayodhya ਦੇ ਵਿੱਚ ਸਿਰਫ Ayodhya ਦੇ ਲੋਕ ਰਹਿ ਸਕਣਗੇ, ਬਾਹਰੋਂ ਕਿਸੇ ਨੂੰ ਕੋਈ ਦਾਖਲਾ ਨਹੀਂ ਮਿਲੇਗਾ। ਜੇਕਰ ਕੋਈ ਆਇਆ ਵੀ ਹੈ ਤੇ ਕੈਂਟ ਇਲਾਕਾ ਖਾਲੀ ਕਰਕੇ ਉਹਨਾਂ ਨੂੰ ਬਾਹਰ ਜਾਣਾ ਪਵੇਗਾ। ਹੁਣ ਤੱਕ ਦੀ ਅਪਡੇਟ ਇੰਨਾ ਹੀ। ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ। ਹੋਰ ਅਪਡੇਟਸ ਲਈ ਵੇਖਦੇ ਰਹੋ Jagbani ਟੀਵੀ। ਕੈਮਰਾਮੈਨ ਮੋਨੂ ਦੇ ਨਾਲ ਮੈਂ ਦਿਲਸ਼ੇਰ ਜੰਗ ਚੋਪੜਾ।